ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ। ਤੇ ਬਈ ਅੱਜ ਆਪਾਂ ਆਏ ਹੋਏ ਆ ਮੁੜੀ ਖੈੜ, ਇੱਥੇ ਪੀਜੀ ਦਾ ਥੋੜ੍ਹਾ ਜਿਹਾ ਰਿਪੇਅਰ ਦਾ ਕੰਮ ਕਰਨਾ ਵਾ। ਇੱਕ ਬਾਥਰੂਮ ਬਣਿਆ ਹੋਇਆ ਉੱਥੇ ਤੇ ਉਹਦੇ ਵਿੱਚ ਆਪਾਂ ਡਰੇਨ ਪਾਈਪ ਦੀ ਪ੍ਰਵੀਨ ਬਣਾਉਣ ਵਾਸਤੇ ਆਏ ਹੋਏ ਆ। ਤੇ ਆਹ ਦੇਖੀ ਜਾਂਦੇ ਆ ਬਾਹਰਲੇ ਪਾਸੇ, ਇੱਥੇ ਉਹ ਉੱਪਰਲੇ ਪਾਸੇ ਬਾਈ ਉਹ ਪਾਈਪ ਖੜ੍ਹੀ ਹੈ, ਦਿਖਦੀ ਹੈ ਵੀਡੀਓ ਵਿੱਚ। ਆਹ ਖੜ੍ਹੀ ਹੈ ਇੱਧਰ ਬਾਈ ਪਾਈਪ, ਤੇ ਆਹ ਵਿਚਾਲੇ ਜੇ ਖੜ੍ਹੀ ਇੱਕ ਪਾਈਪ, ਤੇ ਉਹ ਥੱਲੇ ਇਹਦੀ ਪੱਟ ਪਟਈਆ ਕਰੀ ਆਪਾਂ ਨੇ। ਤੇ ਬਾਈ ਕਹਿੰਦੇ ਵੀ ਇੱਥੇ ਦੇ ਆਹ ਜਿਹੜਾ ਸਾਹਮਣੇ ਪਾਈਪ ਹੈ, ਇੱਥੇ ਆਪਣਾ ਅੰਦਰ ਦਿਖਾਉਂਦੇ ਤੁਹਾਨੂੰ ਜਾ ਕੇ, ਇੱਥੋਂ ਪ੍ਰਵੀਨ ਬਣਾਉਣੀ ਹੈ। ਆਹ ਬਾਈ ਆਪਾਂ ਨੇ ਬਾਥਰੂਮ ਦੇ ਵਿੱਚ ਮਾਰਿਆ ਖੱਡਾ ਉਰੇ, ਤੇ ਆਹ ਬਾਥਰੂਮ ਬਣਿਆ ਹੈ ਪੰਜ ਬਾਈ ਛੇ ਦਾ। ਇੱਥੇ ਫਿਟਿੰਗ ਕਰਨੀ ਹੈ ਤੇ ਇਹਦੇ ਥੱਲੇ ਪ੍ਰਵੀਨ ਪਾਉਣੇ, ਇੱਥੇ ਸਾਹਮਣੇ ਟੂਟੀ ਦੇਣੀ ਹੈ, ਇੱਕ ਇੱਧਰ ਕੋਨੇ 'ਚ ਸ਼ੀਟ ਲਾਉਣੀ ਹੈ ਤੇ ਇੱਧਰ ਵਾਸ਼ ਬੇਸਿਨ ਲਾਉਣਾ ਹੈ, ਠੀਕ ਹੈ। ਤੇ ਬਾਈ ਇਹਦੇ ਵਾਸਤੇ ਪਾਏ ਹੋਏ ਅੱਜ ਹਿਲਟੀਆਂ, ਫਰਸ਼ ਭੰਨਿਆ ਸਾਰਾ ਹੀ, ਤੇ ਫਰਸ਼ ਭੰਨ ਕੇ ਫਿਰ ਥੱਲੇ ਡਰੇਨ ਪਾਉਂਗੇ। ਇਹ ਮੁੜੀ ਖੈੜ ਦਾ ਏਰੀਆ ਬਾਈ, ਇੱਥੇ ਪੀਜੀ ਬਣੀ ਹੋਈ ਹੈ, ਉੱਪਰ ਵਾਲੀ ਫਲੋਰ ਚੜ੍ਹੀ ਹੋਈ ਹੈ ਤੇ ਗਰਾਊਂਡ ਫਲੋਰ ਵਿੱਚ ਟਾਇਲ ਟੂਲ ਲੱਗ ਰਹੀ ਹੈ। ਤੇ ਕਿ ਆਲਰੇਡੀ ਪਹਿਲਾਂ ਫਿ ਫਿਟਿੰਗ ਹੋਈ ਹੋਈ ਹੈ ਤਕਰੀਬਨ, ਤੇ ਥੱਲੇ ਟਾਇਲ ਲੱਗੀ ਹੈ, ਬਸ ਥੱਲੇ ਡਰੇਨਾਂ ਡਰੂਨਾਂ ਦਾ ਹੀ ਕੰਮ ਹੈ ਜ਼ਿਆਦਾ ਮੇਨ ਤਾਂ। ਤੇ ਸ਼ੀਟ ਸ਼ੂਟ ਕਰੈਕ ਹੋਈ ਵੀ ਤੀ, ਉਹ ਪੱਟੀ ਹੈ, ਥੱਲੇ ਟਾਇਲ ਲੱਗੀ ਇੱਧਰ, ਤੇ ਸ਼ੀਟ ਨਵੀਂ ਲਾਉਣੀ ਹੈ ਬਾਈ ਕਹਿੰਦੇ, ਸ਼ੀਟ ਲਾਉਣੀ ਹੈ। ਹੁਣ ਵਨ ਪੀਸ ਮੰਗਾਈ ਆਪਾਂ ਇੱਥੇ, ਪਹਿਲਾਂ ਟੂ ਪੀਸ ਲੱਗੀ ਤੇ ਉਹ ਲਾਉਂਗੇ। ਤੇ ਬਈ ਪਿੱਛੇ ਡਕਟ ਜੀ ਛੱਡੀ ਹੋਈ ਹੈ ਇੱਕ ਛੋਟੀ ਜਿਹੀ, ਇੱਥੇ ਤੇ ਵੀ ਪੁਆਇੰਟ ਬਣਾਉਣੇ ਆ ਅੰਦਰ। ਰਸੋਈ ਤੁਹਾਨੂੰ ਦਿਖਾਉਂਦੇ ਆ ਪਰਲੇ ਪਾਸੇ ਜਾ ਕੇ। ਤੇ ਆ ਇੱਥੇ ਦੇ ਪੁਆਇੰਟ ਬਣਾਉਣੇ ਆ ਉਹਦੇ ਡਕਟ ਵਿੱਚ ਦੇ। ਆ ਜਾਓ ਬਾਈ, ਤੁਹਾਨੂੰ ਇੱਕ ਵਾਰੀ ਪਰਲੇ ਪਾਸੇ ਦਿਖਾ ਦਿੰਦੇ ਆ। ਥੱਲੇ ਤਿੰਨ ਕਮਰੇ ਬਣੇ ਹੋਏ ਆ ਬਾਈ, ਇੱਦਾਂ ਹੀ ਉੱਪਰ ਤਿੰਨ ਤਿੰਨ ਚਾਰ ਮੰਜ਼ਲੀ ਬਣੀ ਹੋਈ ਹੈ ਜੀ। ਆ ਜਾਂਦੀਆਂ ਉੱਪਰ ਪੌੜੀਆਂ। ਆਹ ਏ ਬਾਈ ਉਹ ਬਾਥਰੂਮ ਹੁਣ ਬਣਿਆ, ਤੇ ਆਹ ਰਸੋਈ ਹੈ। ਤੇ ਆਹ ਬਾਥਰੂਮ ਦੀ ਵੀ ਸੀਟ ਪੱਟੀ, ਇਹਦੇ ਵੀ ਥੱਲੇ ਟਾਇਲ ਟੂਲ ਲੱਗਣੀ ਦੁਬਾਰੇ, ਤੇ ਵਨ ਪੀਸ ਸੀਟ ਲਾਉਂਗੇ ਆਪਾਂ ਇੱਧਰ। ਇੱਥੇ ਬਾਈ ਕਹਿੰਦੇ ਰਸੋਈ ਬਣਾਉਣੀ ਹੈ, ਤੇ ਇੱਥੇ ਨੂੰ ਖੱਡਾ ਮਾਰ ਕੇ ਆਪਾਂ ਨੇ ਇੱਥੇ ਸਿੰਕ ਲਾਉਣਾ ਦੋ ਫੁੱਟ ਵਾਲਾ, ਪੁਆਇੰਟ ਦੇਣਾ ਉਹਦੇ ਵਿੱਚ। ਤੇ ਇੱਥੇ ਨੂੰ ਬਈ ਆਹ ਖਿੜਕੀ ਬੰਦ ਕਰਕੇ ਦਰਵਾਜ਼ਾ ਕੱਢ ਲੈਣਾ, ਇਹ ਕਮਰਾ ਬਣਾਉਣਾ ਬਾਈ ਕਹਿੰਦਾ। ਤੇ ਇੱਧਰ ਆਪਣਾ ਦਰਵਾਜ਼ਾ ਬੰਦ ਹੋ ਜਾਊਗਾ, ਇਹ ਸੈਪਰੇਟ ਕਮਰਾ ਹੋ ਜਾਊਗਾ, ਉਹ ਉੱਧਰ ਵਾਲਾ ਅੱਗੇ ਵਾਲਾ ਅਲੱਗ ਕਮਰਾ ਬਣ ਜਾਊਗਾ। ਇਹਦੇ ਨਾਲ ਅਟੈਚ ਬਾਥਰੂਮ ਬਣਿਆ ਏ। ਆਹ ਏ ਬਾਈ ਡਿਜ਼ਾਈਨ ਉੱਪਰ ਜਾਊਗਾ, ਜ਼ਿਆਦਾ ਕਟਿੰਗ ਹੋ ਗਈ ਪਾਈਪ ਕੀ ਨਹੀਂ, ਚੱਲ ਕੋਈ ਨਹੀਂ। ਕਹਾਂ ਇਹਦੇ ਉਹ
ਪਹਿਲਾਂ ਹੋ ਜਾਣਾ ਤੇ ਇਹਦੀ ਲੋੜ ਨਹੀਂ ਸੀ ਪੈਣੀ।
ਕਿਆ
ਚਲ ਇਹਦਾ ਫਾਇਦਾ ਵੀ ਆ ਹਨਾ। ਉਹ ਨੈਟਵਰਕ ਆਉਂਦੇ ਹੁੰਦੇ ਸੀ।
ਇੱਕ ਬਈ ਬਾਬੂ ਡੀ ਜੁਆਇੰਟ ਲੱਗ ਗਿਆ ਆਪਣਾ ਅੰਦਰ ਵਾਸਤੇ ਪੁਆਇੰਟ ਹੈ,
ਉਹ ਉੱਥੇ ਹੋਇਆ ਵਾ ਉਹਦਾ ਕਨੈਕਸ਼ਨ ਯਾਰ ਸੀਵਰੇਜ ਦਾ, ਪਾਣੀ ਦਾ ਹੋਇਆ ਵਾ। ਉਹ ਤਾਂ ਪਾਣੀ ਦਾ ਹੋਇਆ ਵਾ।
ਅੰਦਰ ਵਾਸਤੇ ਪੁਆਇੰਟ ਬਣ ਗਿਆ ਆਪਣਾ ਨਾ। ਠੀਕ ਹੈ, ਡੀ ਜੁਆਇੰਟ ਆਪਣਾ ਲੱਗ ਗਿਆ ਤੇ ਬਾਈ ਨਟ ਕੱਸਦੇ ਆ ਇਹਦੇ। ਹੈਂ ਬਾਬੂ, ਟੀ ਪੈ ਗਈ ਅੰਦਰ ਨੂੰ ਆਪਣੀ ਹੈ ਨਾ। ਠੀਕ ਆ ਬਾਈ, ਚਾਬੀਆਂ ਲਿਆਵਾਂ ਫਿਰ ਅੰਦਰ ਤੇ ਨਟ ਕੱਸਣ ਵਾਸਤੇ ਤੇ।
ਕਿਸੇ ਨੂੰ ਵੀ ਨਹੀਂ ਚੈਨਲ ਟਰੈਕਟਰ ਕਰੂੰਗਾ ਨਾ ਚੈਨਲ ਮਸਾਵਤ ਕਰਾਉਣੀ ਆ। ਵੈਸੇ ਟੋਕੇ ਕਰਨ ਲੱਗੇ ਕਹਿਤੀ।
ਕਿੰਨੇ ਦਾ ਡਰੇਨਾਂ ਦਾ ਕੰਮ ਆਪਣਾ ਤਕਰੀਬਨ ਹੋ ਗਿਆ, ਬਜਰੀ ਪਾਤੀ ਪਾਈਪਾਂ 'ਤੇ, ਤਿੰਨ ਪੁਆਇੰਟ ਬਣਾਏ ਆ। ਕਾਹਦੇ ਕਾਹਦੇ ਬਣਾਏ ਆ? ਟੂਟੀਆਂ ਇੱਥੇ ਦੇਣੀਆਂ ਸਾਹਮਣੇ, ਥੱਲੇ ਜਾਲੀ ਆ ਗਈ, ਉੱਧਰ ਖੁੰਝੇ 'ਚ ਲੱਗਣਾ ਵਾਸ਼ ਬੇਸ਼ਨ, ਉਹਦੇ ਥੱਲੇ ਜਾਲੀ ਹੋ ਗਈ ਇੱਕ। ਆਹ ਬਣੀ ਭਾਈ ਸ਼ੀਟ ਦਾ ਰੱਖਿਆ ਆਪਾਂ ਪੰਦਰਾਂ ਸੋਲਾਂ ਇੰਚੀ ਸੈਂਟਰ। ਅਤੇ ਹੁਣ ਬਾਬੂ ਆਪਣਾ ਹੋ ਰਿਹਾ ਤਿਆਰ ਅਤੇ ਮਾਰੂਗਾ ਕਟਰ, ਕਟਰ ਮਾਰ ਕੇ ਝੀਰੀਆਂ ਝਾੜੂਗੇ। ਠੀਕ ਨਹੀਂ ਬਾਬੂ? ਝੀਰੀਆਂ ਮਾਰ ਕੇ ਫਿਰ ਫਿਟਿੰਗ ਕਰੂੰਗੇ। ਸਮਾਨ ਥੋੜ੍ਹਾ ਬਹੁਤਾ ਪਿਆ ਹੈ ਆਪਣੇ ਕੋਲ ਅਤੇ ਥੋੜ੍ਹਾ ਬਹੁਤਾ ਲੈ ਕੇ ਆਉਣਾ ਹੋਰ, ਪੁਰਾਣਾ ਪਿਆ ਤਾ ਬਾਈ ਕੋਲ ਸਮਾਨ ਆਹ। ਅਤੇ ਬਾਈ ਆਪਾਂ ਨੇ ਟੈਂਕ ਬਾਥਰੂਮ ਨੂੰ ਕਿੱਥੇ ਦੇਣੀ ਹੈ ਸਪਲਾਈ? ਕਿਚਨ ਚੋਂ। ਆ ਰਿਹਾ ਕਿਚਨ 'ਚ ਟੂਟੀਆਂ ਲੱਗੀਆਂ ਵੀਆਂ ਚਾਰ ਟੂਟੀਆਂ ਦੇ ਇੱਥੇ ਦੇ ਸਪਲਾਈ ਥੱਲੇ ਤਾਰ ਕੇ ਜੋੜ ਕੇ ਬਾਥਰੂਮ ਨੂੰ ਜੋੜੂਗੇ। ਚੋਬਰ ਭਾਈ ਲੱਗ ਗਿਆ ਕਟਰ ਫੇਰਨ, ਥਾੜੂ ਥਾਲੂਗਾ ਹੁਣ ਧੂੜ। ਬਾਥਰੂਮ ਦੀ ਫਿਟਿੰਗ ਹੋ ਗਈ ਕੰਪਲੀਟ। ਗੀਜ਼ਰ ਦਾ ਟੂਟੀ ਦਵਾਈ ਹੈ ਤੇ ਇੱਕ ਸ਼ਾਵਰ ਦਾ ਪੁਆਇੰਟ ਹੈ ਤੇ ਵਾਸ਼ ਬੇਸਿਨ ਦਾ, ਤੇ ਆਪਣੇ ਸ਼ੀਟ ਦੇ ਪੁਆਇੰਟ ਹੋ ਗਏ ਦੋ। ਹੋ ਗਿਆ ਤੇਰਾ ਵੀ ਓਕੇ?
ਪਾਣੀ ਖੋਲਤਾ ਵਾ।
ਪਾਣੀ ਖੋਲਿਆ। ਹਾਂ, ਪਲੱਗ ਦੇਖ ਲਈ ਇੱਕ ਦੋ
ਕਹਾਂ?
ਪਲੱਗ।
ਨਹੀਂ ਹੈ।
ਨਹੀਂ ਲੀਕ ਲੂਕ ਨਾ ਕਰਦਾ ਹੋਵੇ ਕੋਈ। ਚੱਲ ਤੂੰ ਖੋਲਿਆ, ਪਾਣੀ ਖੋਲਿਆ।
ਟੈਂਕੀਆਂ ਮੈਂ ਪਾਣੀ ਦੇਖ ਕੇ ਆਈ ਕਿੰਨਾ ਕਾ ਹੈ। ਟੈਂਕੀਆਂ ਮੈਂ ਪਾਣੀ ਦੇਖਣਾ
ਲਓ ਬਾਈ, ਇਹ ਪਲੱਗ ਥੋੜ੍ਹੇ ਜਿਹੇ ਪੱਕੇ ਕਰਤੇ ਬਾਈ। ਕਹਿੰਦੇ
ਕਿ ਨਹੀਂ?
ਟੈਂਕੀ ਦੀ ਸਪਲਾਈ ਜੁੜੀ ਵੀ ਆ ਨਾ, ਤਾਂ ਬਾਲ ਖੋਲ੍ਹਣਾ ਪੈਣਾ। ਇੱਕ ਬਾਲ ਨਾਲ ਕਈ ਕਈ ਸਪਲਾਈਆਂ ਜੁੜੀਆਂ ਹੋਈਆਂ, ਕਈ ਬਾਥਰੂਮ ਚੱਲਦੇ ਆ, ਤਾਂ ਕਰਕੇ ਬਾਈ ਪਲੱਗ ਹੱਥ ਨਾਲ ਪੱਕੇ ਕਰ ਦੇਣੇ, ਥੋੜ੍ਹੇ ਜਿਹੇ ਰਬੜਾਂ ਹੈਗੀਆਂ ਇਹਨਾਂ 'ਚ। ਤੇ ਅੱਜ ਦਾ ਕਾਰਜਕ੍ਰਮ ਆਪਣਾ ਬਾਈ ਇੱਥੇ ਹੀ ਸਮਾਪਤ ਹੋ ਗਿਆ। ਤੇ ਕੱਲ੍ਹ ਨੂੰ ਦੇਖਦੇ ਹਾਂ ਹੁਣ ਇੱਥੇ ਸ਼ੀਟ ਲਾਉਣੀ ਬਾਥਰੂਮ ਦੇ ਵਿੱਚ, ਟਾਈਮ ਮਿਲਿਆ ਤਾਂ ਕੱਲ੍ਹ ਨੂੰ ਲਾਉਂਗਾ ਜ਼ਰੂਰ। ਵੈਸੇ ਤਾਂ ਕੱਲ੍ਹ ਨੂੰ ਕੋਠੇ ਦੀ ਫਿਟਿੰਗ ਸ਼ੁਰੂ ਕਰਨੀ ਹੈ ਚਿਰਾਗ ਹੋਮ ਵਿੱਚ ਉੱਪਰਲੀ ਮੰਜ਼ਿਲ ਦੀ। ਦੇਖਦੇ ਹਾਂ ਬਾਈ, ਜੇ ਉੱਧਰ ਟਾਈਮ ਲੱਗਿਆ ਤਾਂ ਉੱਧਰ ਜਾਊਂਗੇ। ਇੱਧਰ ਹਜੇ ਟਾਇਲ ਵਗੈਰਾ ਲੱਗ ਰਹੀ ਹੈ, ਕੱਚੀ ਹੈ ਟਾਇਲ, ਹਜੇ ਲੱਗੀ ਨਹੀਂ ਅੱਧੇ ਬਾਥਰੂਮਾਂ 'ਚ ਕਿਤੇ, ਇੱਥੇ ਵੀ ਲੱਗਣੀ ਹੈ। ਅਤੇ ਸ਼ੀਟ ਦਾ ਇੱਥੇ ਦੇਖਦੇ ਹਾਂ ਫਿਰ ਕੱਲ੍ਹ ਨੂੰ ਸ਼ਾਮ ਨੂੰ ਆ ਕੇ ਕੱਢ ਲੂੰਗਾ ਟਾਈਮ। ਅਤੇ ਬਾਈ ਜੇ ਵੀਡੀਓ ਵਧੀਆ ਲੱਗੀ ਹੋਈ ਤੁਹਾਨੂੰ ਬਾਈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਬਾਈ ਵੀਡੀਓ ਜ਼ਰੂਰ ਕਰ ਦਿਓ। ਅਤੇ ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਦੇਖਦੇ ਰਹੋ ਬਾਈ MANI PLUMBER DA SAFARNAMA। ਅਤੇ ਬਾਈ ਅੱਜ ਦੇ ਬਲੌਗ ਵਿੱਚ ਇੰਨਾ ਕੁ ਆ, ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਬਲੌਗ ਵਿੱਚ। ਠੀਕ ਆ ਜੀ, ਧੰਨਵਾਦ, ਸਤਿ ਸ੍ਰੀ ਅਕਾਲ।